ਗਲਾਸੀ ਵਿੱਚ ਸੋਨੇ ਦੀਆਂ ਵਾਲੀਆਂ, ਕੱਚ ਦੀ ਗਲਾਸੀ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ। ਕਿਹੜੀ ਬੋਲੀ? ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ।
ਗੁਰਪ੍ਰੀਤ ਦਾ ਨਾਮ।
ਤੇਰੀ ਨੂੰ ਮੱਕੀ ਦੀ ਰੋਟੀ ਉੱਤੇ ਸਾਗ ਬਾਬਲਾ, ਮੱਕੀ ਦੀ ਰੋਟੀ ਉੱਤੇ ਸਾਗ ਬਾਬਲਾ, ਤੇਰੀ ਪੱਗ ਨੂੰ ਨਾ ਲਾਵਾਂ ਕਦੇ ਦਾਗ ਬਾਬਲਾ, ਤੇਰੀ ਪੱਗ ਨੂੰ ਨਾ ਲਾਵਾਂ ਕਦੇ ਦਾਗ ਬਾਬਲਾ।
ਅੱਜ ਸਰਕਾਰੀ ਪ੍ਰਾਇਮਰੀ ਸਕੂਲ ਧਰਮਪੁਰਾ ਵਿਖੇ ਤੀਆਂ ਦਾ ਤਿਉਹਾਰ ਮਨਾਇਆ ਗਿਆ ਜੀ, ਜਿਸ ਵਿੱਚ ਅਹਿਮ ਯੋਗਦਾਨ ਮੱਲਾਂਵਾਲਾ ਵੈਲਫੇਅਰ ਸੁਸਾਇਟੀ ਵੱਲੋਂ ਪ੍ਰੇਰਨਾ ਸਰੋਤ ਚੇਅਰਮੈਨ ਸ਼੍ਰੀ ਰੋਸ਼ਨ ਲਾਲ ਮਲਚੰਦਾ ਜੀ ਅਤੇ ਪ੍ਰਧਾਨ ਅਮੀਰ ਚੰਦ ਬਜਾਜ ਜੀ ਦੀ ਅਗਵਾਈ ਹੇਠ ਮਨਾਇਆ ਗਿਆ।
ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ। ਇੱਕੋ ਤੋੜੀ ਪਿਓ ਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ। ਸਾਰੇ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ। ਇੱਕੋ ਤੋੜੀ ਪਿਓ ਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ। ਨੀ ਮੈਂ ਬੂਹੇ ਅੱਗੇ ਡੋਲ੍ਹਤਾ ਚੌਲਾਂ ਦਾ ਪਾਣੀ, ਨੀ ਮੈਂ ਬੂਹੇ ਅੱਗੇ ਡੋਲ੍ਹ, ਆਂਦਾ ਜਾਂਦਾ ਫਿਸਲ ਗਿਆ ਨੀ ਮੇਰਾ ਰੋਂਦੀ ਦਾ ਹਾਸਾ ਨਿਕਲ ਗਿਆ ਨੀ, ਮੇਰਾ ਰੋਂਦੀ ਦਾ ਹਾਸਾ ਨਿਕਲ ਗਿਆ ਨੀ, ਮੇਰਾ ਰੋਂਦੀ ਦਾ ਹਾਸਾ ਨਿਕਲ ਗਿਆ। ਘਾਹ ਉੱਤੇ ਸੱਪ ਫੂਕਾਂ ਮਾਰਦਾ, ਹਰੇ ਹਰੇ ਘਾਹ ਉੱਤੇ ਸੱਪ ਫੂਕਾਂ ਮਾਰਦਾ। ਭੱਜੋ ਵੀਰੋ ਨੀ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ। ਗਲਾਸੀ ਵਿੱਚ ਸੋਨੇ ਦੀਆਂ ਵਾਲੀਆਂ, ਕੱਚ ਦੀ ਗਲਾਸੀ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ। ਕਿਹੜੀ ਬੋਲੀ? ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ। ਆਈ ਤੇ ਸੱਪ। ਸਰਦੀ ਲੈ ਤੇ।
ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਮੈਂ ਵੀ ਜੁੱਤੀ ਪਾਉਣੀ ਆ, ਮੁੰਡਿਆ ਰਾਜੀ ਰਾਜਾ ਗੁੱਸੇ ਤੇਰੀ ਮਾਂ ਖੜਕਾਉਣੀ ਆ। ਮੁੰਡਿਆ ਰਾਜੀ ਰਾਜਾ ਗੁੱਸੇ ਤੇਰੀ ਮਾਂ ਖੜਕਾਉਣੀ ਆ।
ਇੱਥੇ ਟੰਗ ਲੈ ਇਹਨੂੰ।
ਨਹੀਂ ਟਿਕਿੰਦਾ।
ਖੁੱਲ੍ਹਾ ਖੁੱਲ੍ਹਾ ਕਰ ਲੋ ਘੇਰਾ।
ਪਤਾ ਕਿਹੜੀ? ਵਿੱਚ ਮਿੱਠੂ ਤੋਤਾ ਬੋਲਦਾ, ਕੱਚ ਦੀ ਗਲਾਸੀ ਵਿੱਚ ਮਿੱਠੂ ਤੋਤਾ ਬੋਲਦਾ। ਮੈਂ ਨੀ ਜਾਣਾ ਸਹੁਰੇ, ਮੁੰਡਾ ਪੁੱਠਾ ਸਿੱਧਾ ਬੋਲਦਾ। ਮੈਂ ਨੀ ਸਹੁਰੇ ਜਾਣਾ, ਮੁੰਡਾ ਪੁੱਠਾ ਸਿੱਧਾ ਬੋਲਦਾ। ਸੱਸ ਮੇਰੀ ਦਾ ਐਡਾ ਚੂੜਾ, ਸੱਸ ਮੇਰੀ ਦਾ ਐਡਾ ਚੂੜਾ, ਵਿੱਚੋਂ ਨਿਕਲੀ ਜੂੰ, ਵਿੱਚੋਂ ਨਿਕਲੀ ਜੂੰ। ਸੱਸੇ ਕੰਜਰੀਏ, ਮੈਂ ਨੀ ਤੇਰੀ ਨੂੰਹ, ਸੱਸੇ ਕੰਜਰੀਏ, ਮੈਂ ਨੀ ਤੇਰੀ ਨੂੰਹ। ਮੱਕੀ ਦੀ ਰੋਟੀ ਉੱਤੇ ਸਾਗ ਬਾਬਲਾ, ਮੱਕੀ ਦੀ ਰੋਟੀ ਉੱਤੇ ਸਾਗ ਬਾਬਲਾ, ਤੇਰੀ ਪੱਗ ਨੂੰ ਨਾ ਲਾਣਾ ਕਦੇ ਦਾਗ ਬਾਬਲਾ, ਤੇਰੀ ਪੱਗ ਨੂੰ ਨਾ ਲਾਣਾ ਕਦੇ ਦਾਗ ਬਾਬਲਾ। ਖੱਟੀ ਚੁੰਨੀ ਲੈ ਕੇ ਨੀ ਮੈਂ ਧਾਰ ਧੋਣ ਗਈ ਸੀ, ਖੱਟੀ ਚੁੰਨੀ ਲੈ ਕੇ ਨੀ ਮੈਂ ਧਾਰ ਧੋਣ ਗਈ ਸੀ। ਖੱਟੀ ਚੁੰਨੀ ਨੇ ਮੇਰਾ ਗਲ ਘੁੱਟਿਆ, ਨੀ ਮੈਂ ਕੱਟੇ ਦੇ ਬਹਾਨੇ ਤੇਰਾ ਜੇਠ ਕੁੱਟਿਆ, ਨੀ ਮੈਂ ਕੱਟੇ ਦੇ ਬਹਾਨੇ ਤੇਰਾ ਜੇਠ ਕੁੱਟਿਆ। ਕੱਚ ਦੀ ਗਲਾਸੀ ਵਿੱਚ ਸੋਨੇ ਦੀ ਤਾਰ, ਕੱਚ ਦੀ ਗਲਾਸੀ ਵਿੱਚ ਸੋਨੇ ਦੀ ਤਾਰ। ਮੈਂ ਨੀ ਸਹੁਰੇ ਜਾਣਾ, ਮੁੰਡਾ ਮੰਗਦਾ ਏ ਕਾਰ। ਮੈਂ ਨੀ ਸਹੁਰੇ ਜਾਣਾ, ਮੁੰਡਾ ਮੰਗਦਾ ਏ ਕਾਰ। ਚੜ੍ਹਿਆ ਜੇਠ ਹਾੜ ਦਾ ਮਹੀਨਾ, ਮੈਨੂੰ ਆਵੇ ਬੜਾ ਪਸੀਨਾ। ਚੜ੍ਹਿਆ ਜੇਠ ਹਾੜ ਦਾ ਮਹੀਨਾ, ਮੈਨੂੰ ਆਵੇ ਬੜਾ ਪਸੀਨਾ। ਮੇਰੇ ਦਾ ਲੋੜ, ਸਾਡੇ ਪੱਖੀ ਆਵੇ ਮੈਨੂੰ ਏਸੀ ਦੀ ਲੋੜ। ਸਾਡੇ ਪੱਖੀ ਆਵੇ ਮੈਨੂੰ ਏਸੀ ਦੀ ਲੋੜ। ਚੜ੍ਹਿਆ ਜੇਠ ਹਾੜ ਦਾ ਮਹੀਨਾ, ਮੈਨੂੰ ਆਵੇ ਬੜਾ ਪਸੀਨਾ। ਚੜ੍ਹਿਆ ਜੇਠ ਹਾੜ ਦਾ ਮਹੀਨਾ, ਮੈਨੂੰ ਆਉਂਦਾ ਬੜਾ ਪਸੀਨਾ। ਮੈਂ ਗਰਮੀ ਦਾ ਜ਼ੋਰ, ਸਾਡੇ ਪੱਖੀ ਆਵੇ ਮੈਨੂੰ ਏਸੀ ਦੀ ਲੋੜ। ਸਾਡੇ ਪੱਖੀ ਆਵੇ ਮੈਨੂੰ ਏਸੀ ਦੀ ਲੋੜ। ਕੱਚ ਦੀ ਗਲਾਸੀ ਵਿੱਚ ਸੋਨੇ ਦੀਆਂ ਵਾਲੀਆਂ, ਕੱਚ ਦੀ ਗਲਾਸੀ ਵਿੱਚ ਸੋਨੇ ਦੀਆਂ ਵਾਲੀਆਂ। ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ। ਕੱਚ ਦੀ ਗਲਾਸੀ ਵਿੱਚ ਸੋਨੇ ਦੀ ਤਾਰ, ਕੱਚ ਦੀ ਗਲਾਸੀ ਵਿੱਚ ਸੋਨੇ ਦੀ ਤਾਰ। ਮੈਂ ਨੀ ਸਹੁਰੇ ਜਾਣਾ, ਮੁੰਡਾ ਮੰਗਦਾ ਏ ਕਾਰ। ਮੈਂ ਨੀ ਸਹੁਰੇ ਜਾਣਾ, ਮੁੰਡਾ ਮੰਗਦਾ ਏ ਕਾਰ। ਸਾਗ ਸਰ੍ਹੋਂ ਦਾ ਮੱਕੀ ਦੀ ਰੋਟੀ ਸੋਹਣੀ ਅੱਜ ਕੱਲ੍ਹ ਖਾਂਦੀ। ਸਾਗ ਸਰ੍ਹੋਂ ਦਾ ਮੱਕੀ ਦੀ ਰੋਟੀ ਸੋਹਣੀ ਅੱਜ ਕੱਲ੍ਹ ਖਾਂਦੀ ਨੀ।
ਨਿੱਕੀ ਨਿੱਕੀ।
ਬੜੀਆਂ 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 ਦੋ ਭੈਣਾਂ ਇੱਕੋ ਜਿਹੀਆਂ, ਗਿੱਧੇ ਵਿੱਚ ਬੜੀਆਂ ਦੋ ਭੈਣਾਂ ਇੱਕੋ ਜਿਹੀਆਂ।
ਦੇਵੇ ਜੁੱਤੀ ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਦੇਵੇ ਜੁੱਤੀ, ਮੈਂ ਨੀ ਜੁੱਤੀ ਪਾਉਣੀ ਆ। ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮਾਂ ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮਾਂ।
ਇਧਰੋਂ
ਕਾਚੇ ਦੇ ਗਲਾਸ ਵਿੱਚ ਬਿੱਲੀ ਬੋਲਦੀ, ਕਾਚੇ ਦੇ ਗਲਾਸ ਵਿੱਚ ਬਿੱਲੀ ਬੋਲਦੀ। ਮੈਂ ਨੀ ਸਕੂਲੇ ਜਾਣਾ, ਮੈਡਮ ਹਿੰਦੀ ਬੋਲਦੀ। ਮੈਂ ਨੀ ਸਕੂਲੇ ਜਾਣਾ, ਮੈਡਮ ਹਿੰਦੀ।
ਰੰਗਲੇ ਰੰਗਲੇ ਲੋਕਾਂ ਭਾਵੇਂ ਰੰਗ ਗਈਆਂ ਨਨਾਣਾਂ ਮੇਰੀਆਂ, ਲੋਕਾਂ ਭਾਵੇਂ ਲੰਘ ਗਈਆਂ ਨਨਾਣਾਂ ਮੇਰੀਆਂ, ਲੋਕਾਂ ਭਾਵੇਂ ਨਨਾਣਾਂ ਮੇਰੀਆਂ। ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, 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 ਹੁਣ ਬਣੀਆਂ।
ਕੋਈ ਮਿਸ਼ਰੀ ਨਾ
ਲੁੱਟੀ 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 ਲੁੱਟੀ।
ਆਈ ਕਿਨੂੰ ਦੁੱਧ ਪਿਲਾਵਾਂ, ਕਿਨੂੰ ਕਿਨੂੰ ਦਵਾਈ? ਸੋ ਜਾ, ਸੋ ਜਾ ਚੁੱਪ ਕਰਕੇ, ਮਾਣੋ ਬਿੱਲੀ ਆਈ। ਸੋ ਜਾ ਚੁੱਪ ਕਰਕੇ, ਮਾਣੋ ਬਿੱਲੀ ਆਈ। ਸੋ ਜਾ ਚੁੱਪ ਕਰਕੇ, ਮਾਣੋ ਬਿੱਲੀ ਆਈ।
ਅੱਜ ਲੱਗ ਜਾਵੇ ਪਤਾ ਗੋਪੀ ਨੇ।
ਆਇਓ ਫਿਰ ਚਲਾ ਕੇ
ਲੱਗ ਜਾਵੇ ਪਤਾ।